ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੀ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ 'ਚ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ, ਆਪਣੇ ਮਨ ਵਰਤੀਆਂ ਨੂੰ ਇਕਾਗਰ ਕਰੀਏ ਜੀ। ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਚੱਲ ਰਹੀ ਲੜੀਵਾਰ ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਪਾਵਨ ਗੁਰੂ ਸ਼ਬਦਾਂ ਦੀ ਵਿਚਾਰ ਆਪ ਮਾਈ ਭਾਈ ਸਰਵਣ ਕਰ ਰਹੇ ਹੋ। ਸੋ ਪਾਵਨ ਸੁਖਮਨੀ ਸਾਹਿਬ ਜੀਆਂ ਦੇ ਬਾਈਵੇਂ ਸ਼ਲੋਕ ਦੀ ਅਸ਼ਟਪਦੀ ਦੇ ਦੂਜੇ ਪਦੇ ਦੀ ਕੱਲ੍ਹ ਵਿਚਾਰ ਕੀਤੀ ਸੀ। ਅੱਜ ਗੱਲ ਕਰਾਂਗੇ ਅਗਲੇ ਤੀਜੇ ਪਦੇ ਦੇ ਵਿੱਚ। ਸਤਿਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਕੀ ਸਮਝਾਉਂਦੇ ਨੇ, ਬਖਸ਼ਿਸ਼ ਕਰਦੇ ਨੇ, ਮਿਹਰ ਕਰਦੇ ਨੇ। ਪੂਰਨ ਪੂਰ ਰਹੇ ਦਿਆਲ, ਸਭ ਉਪਰ ਹੋਵਤ ਕਿਰਪਾਲ। ਉਹ ਦਿਆਲੂ ਪਰਮਾਤਮਾ ਸੰਪੂਰਨ ਜੀਵਾਂ ਵਿੱਚ ਪੂਰਨ ਹੋ ਰਿਹਾ ਹੈ ਤੇ ਸਾਰਿਆਂ ਉੱਤੇ ਕਿਰਪਾ ਕਰਦਾ ਹੈ। ਜਿਵੇਂ ਆਪਾਂ ਪੜ੍ਹਦੇ ਹਾਂ, ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ।
ਉਹ ਦਿਆਲੂ ਹੈ, ਦੀਨ ਦਿਆਲ ਹੈ ਉਹ ਪਰਮਾਤਮਾ। ਦੀਨ ਦਵਾ ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਸ। ਉਹ ਦੀਨਾਂ ਤੇ ਦਿਆਲੂ ਹੁੰਦਾ ਭਾਈ। ਦੀਨ ਭਾਵ ਜਿਹੜੇ ਭਾਈ ਮਨ ਕਰਕੇ, ਤਨ ਕਰਕੇ ਸਾਧ ਸੰਗਤ ਜੀ ਦੁਖੀ ਦੁਖੀ ਹਰ ਕੋਈ ਹੈ। ਨਾਨਕ ਦੁਖੀਆ ਸਭ ਸੰਸਾਰ। ਭੁਲੇਖਾ ਹੀ ਲੱਗਦਾ ਆਪਾਂ ਨੂੰ, ਫਲਾਨਾ ਸੇ ਬੜਾ ਸੌਖਾ ਹੈ, ਪਰ ਹੈ ਦੁਖੀ। ਫਰੀਦਾ ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਕੀ ਕਹਿੰਦੇ ਸੀ ਭਗਤ ਫਰੀਦ ਸਾਹਿਬ ਜੀ? ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਈਐ ਜਗ। ਵੀ ਮੈਂ ਜਾਣਿਆ ਕਿ ਮੈਂ ਹੀ ਦੁਖੀ ਹਾਂ, ਪਰ ਦੁਖੀ ਸਾਰੇ ਨੇ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਸੁਖੀ ਤਾਂ ਰੱਬ ਦੇ ਪਿਆਰੇ ਨੇ। ਕੌਣ ਸੁਖੀ ਨੇ? ਜਿਨ੍ਹਾਂ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੈ, ਉਹ ਸੌਖੇ ਨੇ। ਤੇ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿੰਨਾ ਗੁਰਮੁਖਾਂ ਤੇ ਹੁੰਦੀ ਹੈ, ਜਿਨ੍ਹਾਂ ਨੇ ਭਾਈ ਪਰਮਾਤਮਾ ਨੂੰ ਅੰਗ ਸੰਗ ਜਾਣਨਾ ਕੀਤਾ ਹੈ, ਜਿਨ੍ਹਾਂ ਨੇ ਪਰਮਾਤਮਾ ਨੂੰ ਜਾਣਨਾ ਕੀਤਾ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਪਰਮਾਤਮਾ ਨੂੰ ਜਾਣਨਾ, ਜਿਨ੍ਹਾਂ ਨੇ ਪਰਮਾਤਮਾ ਨੂੰ ਜਾਣਨਾ ਕੀਤਾ ਹੈ, ਮੇਰੇ ਸਤਿਗੁਰੂ ਗਰੀਬ ਨਵਾਜ਼ ਕਹਿੰਦੇ ਨੇ ਭਾਈ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਇੱਕ ਓੰਕਾਰ। ਸਾਰਿਆਂ ਦੇ ਵਿੱਚ, ਜਲ ਵਿੱਚ ਵੀ ਹੈ, ਥਲ ਥਲਾਂ ਵਿੱਚ ਵੀ ਹੈ, ਮਹੀਅਲ ਆਕਾਸ਼ ਵਿੱਚ ਵੀ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕ ਓੰਕਾਰ। ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਹੈ, ਅਨੇਕਾਂ ਰੰਗਾਂ ਰੂਪਾਂ ਦੇ ਵਿੱਚ, ਹਰ ਇੱਕ ਦੇ ਵਿੱਚ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਦਿਆਲੂ ਹੁੰਦੇ ਨੇ, ਪਰਿਪੂਰਨ ਹੁੰਦੇ ਨੇ।
ਆਪਣੇ ਕਰਤੱਵ ਜਾਣੈ ਆਪ, ਅੰਤਰਜਾਮੀ ਰਹਿਓ ਵਿਆਪ। ਉਹ ਪ੍ਰਭੂ ਆਪਣੇ ਕਰਤੱਵਾਂ ਨੂੰ ਆਪ ਹੀ ਜਾਣਦਾ ਹੈ, ਆਪਣੇ ਚੋਜਾਂ ਨੂੰ ਉਹ ਆਪ ਹੀ ਜਾਣਦਾ ਹੈ। ਅੰਤਰਜਾਮੀ ਰਹੋ ਵਿਆਪ, ਉਹ ਅੰਤਰਜਾਮੀ ਸਾਰਿਆਂ ਵਿੱਚ ਵਿਆਪ ਰਿਹਾ, ਸਾਰਿਆਂ ਦੇ ਵਿੱਚ ਹੀ ਹੈ। ਪ੍ਰਤਪਾਲੈ ਜੀਅਨ ਬਹੁ ਭਾਂਤ, ਜੋ ਜੋ ਰਚਿਓ ਸੋ ਤਿਸੈ ਚਿਤਾ ਤਿਸੈ ਧਿਆਤ। ਉਹ ਜੀਵਾਂ ਦੀ ਬਹੁਤ ਤਰ੍ਹਾਂ ਨਾਲ ਪਾਲਣਾ ਕਰਦਾ ਹੈ। ਜੋ ਜੋ ਵੀ ਉਸ ਨੇ ਬਣਾਇਆ ਹੈ ਉਹ ਉਸ ਨੂੰ ਧਿਆਉਂਦਾ ਹੈ, ਭਾਵ ਸਿਮਰਦਾ ਹੈ। ਹੁਣ ਦੇਖੋ, ਇੱਕ ਬੱਚਾ ਹੈ, ਆਪਣੇ ਮਾਂ ਦੇ ਗਰਭ ਦੇ ਵਿੱਚ ਨੌ ਮਹੀਨੇ ਰਹਿੰਦਾ ਹੈ। ਉਸ ਨੂੰ ਰੋਜੀ ਕੌਣ ਦਿੰਦਾ ਹੈ? ਪਰਮਾਤਮਾ। ਮਾਤਾ ਦੇ ਉਦਰ ਦੇ ਵਿੱਚ, ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੈ ਸੋ ਕਿਉ ਮਨੋ ਵਿਸਾਰੀ। ਮਾਤਾ ਦੇ ਉਦਰ ਦੇ ਵਿੱਚ ਪਾਲਣਾ ਕਿਵੇਂ ਹੁੰਦੀ ਹੈ? ਸਾਧ ਸੰਗਤ ਜੀ, ਮਾਤਾ ਦੇ ਉਦਰ ਦੇ ਵਿੱਚ ਨਾੜੂਏ ਦੇ ਰਾਹੀਂ ਉਸ ਬੱਚੇ ਨੂੰ ਮਾਂ ਦੇ ਖਾਧੇ ਪੀਤੇ ਸਾਧ ਸੰਗਤ ਜੀ ਖੂਨ ਦੇ ਤੱਤਾਂ ਤੋਂ ਤਾਕਤ ਮਿਲਦੀ ਹੈ। ਉਹ ਪ੍ਰਮਾਤਮਾ ਵੇਖੋ, ਉਹ ਪਾਲਣਾ ਕਰਦਾ ਹੈ। ਕਿਸ ਤਰ੍ਹਾਂ ਪਾਲਣਾ ਕਰਦਾ ਹੈ? ਜਿਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਮਾਤਾ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀ, ਮਨ ਕੋ ਵਿਸਾਰੀਐ ਗੁਰ ਦਾਤਾ, ਜੇ ਅਗਨ ਮੈਂ ਆਹਰ ਪਹੁੰਚਾਵੇ। ਉਹ ਗਰਭ ਰੂਪ ਅਗਨ ਦੇ ਵਿੱਚ ਵੀ ਪਰਮਾਤਮਾ ਰੋਜੀ ਦਿੰਦਾ ਹੈ। ਹੋਰ ਕਹਿੰਦੇ ਨੇ, ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਾਰ ਹਰ ਜੀਉ ਭਰਿਆ, ਸੈਲ ਪੱਥਰ ਮਹਿ ਜੰਤੁ ਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਕਹਿੰਦੇ ਤੂੰ ਕਾਹਦੀਆਂ ਚਿੱਤ ਬੜੀਆਂ ਕਰਦਾ ਹੈ? ਹਜੇ ਅਫਸੋਸ ਬਹੁਤ ਬੜੇ ਨੇ ਜਿਹੜੇ ਅਫਸੋਸ ਕਰਦੇ ਨੇ ਵੀ ਮੈਨੂੰ ਤਾਂ ਜੀ ਇੰਨੇ ਸਾਲ ਹੋ ਗਏ ਮੈਨੂੰ ਗੁਰੂ ਘਰ ਆਉਂਦੇ ਨੂੰ, ਮੈਂ ਹਰਿਮੰਦਰ ਸਾਹਿਬ ਜਾਇਆ, ਮੈਂ ਅਨੰਦਪੁਰ ਸਾਹਿਬ ਜਾਇਆ, ਮੈਂ ਫਲਾਣੇ ਥਾਂ ਜਾਇਆ, ਪਰ ਮੇਰੀ ਨਹੀਂ ਮਾਲਕ ਨੇ ਸੁਣੀ। ਪਰ ਸੁਣਦਾ ਮਾਲਕ ਹਰ ਇੱਕ ਨੂੰ, ਇਹ ਨਹੀਂ ਹਰ ਇੱਕ ਦੀ ਸੁਣਦਾ ਹੈ। ਸਾਡੇ ਕੋਲ ਸੁਣਾਉਣ ਵਾਲਾ ਮਨ ਨਹੀਂ, ਤੇ ਨਾ ਹੀ ਅਸੀਂ ਗੁਰੂ ਦੀ ਸਾਧ ਸੰਗਤ ਜੀ ਸੁਣਦੇ ਹਾਂ। ਜੇ ਗੁਰੂ ਦੀ ਸੁਣਾਂਗੇ ਤਾਂ ਗੱਲ ਫੇਰ ਹੋਣੀ ਹੈ ਨਾ। ਅਸੀਂ ਆਪਣੀ ਸੁਣਾਉਣਾ ਜ਼ਰੂਰ ਚਾਹੁੰਦੇ ਹਾਂ, ਪਰ ਅਗਲੇ ਦੀ ਸੁਣਦੇ ਨਹੀਂ।
ਗੁਰੂ ਪਾਤਸ਼ਾਹ ਕਹਿੰਦੇ ਵੀ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਦੱਸੋ ਭਾਈ ਕਿੰਨੇ ਕੁ ਜਿਹੜੇ ਸੱਚੀ ਬਾਣੀ ਨੂੰ ਸੁਣਦੇ ਆ? ਤੜਕੇ ਅੰਮ੍ਰਿਤ ਵੇਲੇ ਦਾ ਨਿਤਨੇਮ ਹੁੰਦਾ ਪੰਜ ਬਾਣੀਆਂ ਦਾ। ਦੋ ਬਜ਼ੁਰਗ ਮਾਤਾਵਾਂ ਆਉਂਦੀਆਂ, ਦੋ, ਉਹ ਵੀ ਸਰੀਰ ਬਹੁਤਾ ਬਿਰਧ ਹੈ। ਹਿੰਮਤ ਵੇਖੋ ਤੜਕੇ ਅੰਮ੍ਰਿਤ ਵੇਲੇ ਦੀ ਪੰਜ ਬਾਣੀਆਂ ਦੇ ਨਿਤਨੇਮ 'ਚ ਹਾਜ਼ਰੀ। ਫਿਰ ਸ਼ਾਮ ਨੂੰ ਸੰਧਿਆ ਸਮੇਂ ਬਾਣੀ ਪੜ੍ਹਨ ਦਾ ਉਦੋਂ ਆਨੰਦ ਹੁੰਦਾ ਹੈ, ਆਉਂਦਾ ਜਦੋਂ ਚਾਰ ਸਰੋਤੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਭਾਵਨਾ ਵਾਲੇ ਬੈਠੇ ਹੋਣ। ਇਹ ਇਹ ਬਾਣੀ ਪੜ੍ਹਨ ਦਾ ਵੀ ਆਨੰਦ ਉਦੋਂ ਹੀ ਹੁੰਦਾ ਹੈ, ਗੱਲ ਕਰਨ ਦਾ ਵੀ ਆਨੰਦ ਉਦੋਂ ਆਉਂਦਾ ਜਦੋਂ ਗੱਲ ਨੂੰ ਸੁਣਨ ਵਾਲੇ ਹੋਣ। ਤੇ ਸਾਧ ਸੰਗਤ ਜੀ, ਅਸੀਂ ਆਪਣੇ ਗੁਰੂ ਨੂੰ ਸੁਣਾ ਰਹੇ ਹਾਂ, ਪਰ ਗੁਰੂ ਦੀ ਅਸੀਂ ਸੁਣ ਨਹੀਂ ਰਹੇ। ਸਤਿਗੁਰੂ ਜੀ ਕਹਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਹੁਣ ਆਪਣੇ ਆਪਣੇ ਮਨ ਦੇ ਵਿੱਚ ਝਾਤੀ ਮਾਰਨੀ ਹੈ ਵੀ ਮੈਂ ਭਾਈ ਜੀ ਕੋਲੇ ਗੁਟਕਾ ਸਾਹਿਬ ਲੈ ਕੇ ਬਹਿ ਕੇ ਮੈਂ ਕਦੇ ਸੁਖਮਨੀ ਸਾਹਿਬ ਦੀ ਸੰਥਿਆ ਕਰ ਲਈ, ਕਦੇ ਜਪਜੀ ਸਾਹਿਬ ਦੀ ਸੰਥਿਆ ਕਰ ਲਈ, ਗੁਰਬਾਣੀ ਦੇ ਪਾਠ ਜ਼ਰੂਰ ਕਰਦੇ ਹਾਂ, ਕਦੇ ਸ਼ਬਦਾਂ ਦੀ ਸੁਧਾਈ ਕਰ ਲਈ, ਕਦੇ ਆ ਕੇ ਕੀਤੀ ਹੈ। ਦੁੱਖ ਕਿਵੇਂ ਦੂਰ ਹੋਣਗੇ? ਮੈਨੂੰ ਤਾਂ ਇੱਥੇ ਸੱਤ ਅੱਠ ਮਹੀਨੇ ਹੋ ਗਏ, ਆ ਜੇਠ ਹਾੜ 'ਚ ਸਾਲ ਹੋ ਜੂਗਾ। ਤੇ ਗੁਰੂ ਸਵਾਰਿਓ, ਮੈਂ ਤਾਂ ਕਦੇ ਵੇਖਿਆ ਨਹੀਂ ਕੋਈ ਸਿਆਣਾ ਪੁਰਸ਼ ਕੋਈ ਉਮਰ ਅੰਦਾਜ਼ ਆਇਆ ਹੋਵੇ ਵੀ ਬਾਬਾ ਜੀ ਆਹ ਦੱਸੋ ਸਾਨੂੰ ਗੁਰਬਾਣੀ ਦੇ ਸ਼ਬਦ ਅਸੀਂ ਪੜ੍ਹਦੇ ਜ਼ਰੂਰ ਆ, ਪਰ ਇਹ ਅਸੀਂ ਸਹੀ ਪੜ੍ਹਦੇ ਕਿ ਗਲਤ ਪੜ੍ਹਦੇ, ਦੱਸਿਓ ਮਾੜਾ ਜਿਹਾ, ਹੈ ਕੋਈ ਇੱਦਾਂ ਦਾ? ਗੁਰੂ ਸਵਾਰਿਓ ਕਿੱਥੇ ਫਿਰਦੇ ਜਾ ਰਹੇ ਆ? ਕਈ ਵਾਰੀ ਸਾਡੇ ਗ੍ਰੰਥੀਆਂ 'ਤੇ ਟੈਗ ਲੱਗ ਜਾਂਦੇ ਵੀ ਇਹ ਬਾਬਾ ਨਿੱਤ ਨੇ ਬਾਹਲੀ ਤੇਜ਼ ਕਰਦਾ, ਚਾਲੀ ਮਿੰਟਾਂ 'ਚ, ਪੈਂਤੀ ਮਿੰਟਾਂ 'ਚ, ਪੰਤਾਲੀ। ਅਗਲਾ ਕਰੇ ਤਾਂ ਕੀ ਕਰੇ, ਕੋਈ ਸੁਣਨ ਵਾਲਾ ਵੀ ਹੋਵੇ। ਸੁਣਨ ਵਾਲਾ ਕੋਈ ਹੈ ਨਹੀਂ ਵਿਚਾਰਾ, ਕੀ ਕਰੇ। ਗੁਰੂ ਪਿਆਰਿਓ, ਅਸੀਂ ਅਸੀਂ ਫਿਰ ਕਹਿੰਦੇ ਸਾਡੀ ਗੁਰੂ ਨਹੀਂ ਸੁਣਦਾ। ਅਸੀਂ ਗੁਰੂ ਦੀ ਸੁਣਦੇ ਨਹੀਂ, ਪਰ ਗੁਰੂ ਨੂੰ ਜ਼ਰੂਰ ਸੁਣਾ ਦਿੰਦੇ ਹਾਂ। ਮਾਫ ਕਰਨਾ, ਅਸੀਂ ਗੁਰੂ ਦੇ ਤੁਲ ਨਹੀਂ, ਅਸੀਂ ਗੁਰੂ ਨੂੰ ਆਪਣੇ ਮੁਤਾਬਕ ਚਲਾਉਣਾ ਫਿਰਦੇ ਹਾਂ। ਚਲਾਉਣ ਨੂੰ ਸਾਡੇ ਸਾਰੇ ਹੋਵੇ, ਅਸੀਂ ਗੁਰਬਾਣੀ ਦੀਆਂ ਪੰਕਤੀਆਂ ਵੀ ਬਦਲ ਸਕਦੇ ਹਾਂ। ਮਾਫ ਕਰਨਾ, ਇੱਦਾਂ ਦੇ ਹਾਲਾਤ ਹੋਏ ਹੋਏ ਆ। ਇੱਦਾਂ ਦੇ ਹਾਲਾਤ ਕਿਉਂ ਬਣਦੇ ਜਾ ਰਹੇ ਆ? ਆ ਪਿੱਛੇ ਜੇ ਬੇਅਦਬੀ ਹੋਈ ਹੈ ਗੁਰੂ ਘਰ ਦੇ ਵਿੱਚ, ਬਡਾਲੇ ਪਿੰਡ ਦੇ ਵਿੱਚ, ਫਿਰੋਜ਼ਪੁਰ ਦੇ ਕੋਲ ਹੋਈ ਹੈ ਨਾ ਬੇਅਦਬੀ। ਸ਼ੁਕਰ ਹੈ ਕਈ ਥਾਵਾਂ ਤੋਂ ਵੱਢ ਨੂੰ ਟੋਟੇ ਟੋਟੇ ਕਰ ਖਿਲਾਰਤਾ। ਉਹ ਵੀ ਸਿੱਖ ਨੇ ਜਿਨ੍ਹਾਂ ਨੂੰ ਬਾਣੀ ਦੇ ਪ੍ਰਤੀ ਪਿਆਰ ਹੈ। ਕਦੇ ਸੋਚ ਕੇ ਵੇਖਿਆ ਵੀ ਇਹ ਹਾਲਾਤ ਕਿਉਂ ਬਣਦੇ ਜਾ ਰਹੇ ਆ? ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਸਿੱਖੋ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਕੋਹਾਂ ਦੂਰ ਜਾ ਰਹੇ ਹਾਂ, ਮੱਥੇ ਜ਼ਰੂਰ ਟੇਕ ਰਹੇ ਹਾਂ, ਪਰ ਗੁਰੂ ਦੇ ਕੋਲ ਬੈਠਦੇ ਨਹੀਂ ਅਸੀਂ। ਹੈ ਸਾਡੇ ਕੋਲ ਇੰਨਾ ਸਮਾਂ ਨਹੀਂ। ਸਾਡੀਆਂ ਆਪਸੀਆਂ ਆਪਸ ਵਿੱਚ ਦੁਸ਼ਮਣੀਆਂ, ਆਪਸ ਵਿੱਚ ਪਾਰਟੀ ਬਾਜ਼ੀਆਂ ਦਾ ਲਾਭ ਆ ਜਿਹੜਾ ਦੂਜੇ ਲੋਕ ਉਠਾ ਰਹੇ ਆ, ਤੇ ਇੱਦਾਂ ਦੇ ਫਿਰ ਕਾਂਡ ਹੁੰਦੇ ਆ ਵੱਡੇ ਵੱਡੇ। ਤਾਂ ਹੈ ਪਤਾ ਵੀ ਇਹਨਾਂ ਸਿੱਖਾਂ ਨੇ ਇਕੱਲਾ ਮਿੱਥਾ ਟੇਕਣੇ ਨੇ, ਗੁਰੂ ਨੂੰ ਜਾਣਿਆ ਤਾਂ ਕੀ ਜਾਣਿਆ। ਜਿੱਦੇ ਪ੍ਰਗਟ ਗੁਰਾਂ ਕੀ ਦੇਹ ਵਾਲਾ ਗਿਆਨ ਹੋ ਗਿਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜ ਸਿੱਖਾਂ ਦਾ ਪਹਿਰਾ ਉਦੋਂ ਹੀ ਲੱਗ ਜਾਊਗਾ। ਆਖੋ ਸਤਨਾਮ। ਪਹਿਰਾ ਉਦੋਂ ਹੀ ਲੱਗ ਜਾਣਾ ਗੁਰੂ ਦੇ ਕੋਲ, ਜਦੇ ਅਸੀਂ ਜਾਣ ਲਿਆ ਵੀ ਪ੍ਰਗਟ ਗੁਰਾਂ ਕੀ ਦੇਹ ਹੈ। ਜਿਸ ਤਰ੍ਹਾਂ ਧੰਨ ਦਸ਼ਮੇਸ਼ ਪਿਤਾ ਮਹਾਰਾਜ ਹਾਜ਼ਰ ਨਾਜ਼ਰ ਸੀ, ਉਸ ਸਮੇਂ ਸਿੱਖਾਂ ਦੇ ਪਹਿਰੇ ਸਨ ਸਤਿਗੁਰੂ ਜੀ ਦੇ ਕੋਲ, ਸਿੱਖ ਆਉਂਦੇ ਸੀ, ਹਾਜ਼ਰ ਰਹਿੰਦੇ ਸੀ ਚੌਵੀ ਘੰਟੇ। ਤੇ ਸਾਧ ਸੰਗਤ ਜੀ, ਜੇ ਉਹ ਅਸੀਂ ਜਾਣ ਲਿਆ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਾਂ ਸਤਿਗੁਰੂਆਂ ਦੀ ਆਤਮਿਕ ਜੋਤ ਹੈ, ਹਾਜ਼ਰਾ ਹਜ਼ੂਰ ਹੈ, ਜ਼ਾਹਰਾ ਜ਼ਹੂਰ ਹੈ, ਤੇ ਕਿਸੇ ਦੀ ਕੀ ਹਿੰਮਤ ਪੈ ਜਾਊ। ਇੱਦਾਂ ਹੀ ਹੈ, ਅਸੀਂ ਗੁਰੂ ਨੂੰ ਗੁਰੂ ਨਹੀਂ ਜਾਣਦੇ, ਤੇ ਇਹਨਾਂ ਸਾਡੀਆਂ ਕਮੀਆਂ ਦੇ ਕਾਰਨ ਸਾਧ ਸੰਗਤ ਜੀ ਫਿਰ ਦੂਜੇ ਲੋਕ ਲਾਭ ਉਠਾ ਲੈਂਦੇ। ਮੁੜ ਕੇ ਭਾਵੇਂ ਧਰਨੇ ਦੇਈ ਜਾਓ, ਭਾਵੇਂ ਕਿਵੇਂ ਮਰਜ਼ੀ ਕਰੇ। ਜੇ ਕੋਈ ਧਰਨੇ ਦਿੰਦਾ ਫਿਰ ਉਹਨਾਂ ਦੇ ਟੈਗ ਲਾ ਦਿੰਦੇ ਆ, ਇਹ ਤਾਂ ਖਾ ਗਏ ਜੀ ਕੌਮ ਨੂੰ, ਖਾ ਗਏ ਜੀ, ਖਾ ਗਏ ਜੀ। ਠੇਕਾ ਥੋੜ੍ਹਾ ਲਿਆ ਚਾਰ ਪੰਜ ਜਣਿਆਂ ਨੂੰ ਵੀ ਇਹੀ ਕੌਮ ਦਾ ਕੁਝ ਕਰ। ਹਰ ਇੱਕ ਸਿੱਖ ਦਾ ਫਰਜ਼ ਬਣਦਾ ਸਾਡਾ। ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਇਹ ਕਾਰਨ ਸਭ ਤੋਂ ਵੱਡਾ ਸਿੱਖੋ ਸਾਡੇ ਵਿੱਚ ਖੁਦ ਕਮੀਆਂ ਨੇ। ਮੈਂ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਦੱਦਾ ਦੋਸ ਨਾ ਦਿਓ ਕੋਈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਜਿਹਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਭਾਵਨਾ ਬਣ ਗਈ ਸਿੱਖੋ, ਉਹਦੇ ਇੱਦਾਂ ਦੇ ਵਰਤਾਰੇ ਵਰਤਨੇ ਐਟੋਮੈਟਿਕਲੀ ਬੰਦ ਹੋ ਜਾਣਗੇ। ਵੀ ਪਤਾ ਹੈ ਅਗਲਾ ਜਿਹੜਾ ਕੋਈ ਇੱਦਾਂ ਦੀ ਹਰਕਤ ਕਰ ਵੀ ਖੜ੍ਹੇ ਆ ਚਾਰ ਪੰਜ, ਸੁੱਕਾ ਨਹੀਂ ਜਾਣ ਦੇਣਾ। ਇਹ ਤਾਂ ਹੋਵੇਗਾ, ਇਹ ਘਟਨੀਆਂ ਇੱਦਾਂ ਦੇ ਕਰਮ ਹੋਣੇ ਹਟ ਜਾਣਗੇ। ਅਸੀਂ ਗੁਰੂ ਦੇ ਪ੍ਰਤੀ ਸੁਚੇਤ, ਬਾਣੀ ਦੇ ਪ੍ਰਤੀ ਸੁਚੇਤ ਹੋਈਏ।
ਅਸੀਂ ਮੱਥਾ ਟੇਕਣਾ ਤੇ ਮੱਥਾ ਜਿੱਥੇ ਟੇਕਣਾ ਫਿਰ ਗੁਰੂ ਦੇ ਵਚਨਾਂ ਨੂੰ ਵੀ ਸਿਰ ਮੱਥੇ ਪ੍ਰਵਾਨ ਕਰੀਏ। ਮਹਾਰਾਜ ਕਹਿੰਦੇ ਐ ਗਾਵੀਐ, ਪਹਿਲਾਂ ਆਪ ਦੀ ਗੱਲ ਕੀਤੀ ਹੈ ਸਿੱਖ ਨੂੰ, ਕਹਿੰਦੇ ਸਿੱਖਾ ਪਹਿਲਾਂ ਆਪ ਪੜ੍ਹ। ਹੁਣ ਮੇਰੇ ਵਰਗਾ ਗੁਰੂ ਦੀ ਬਾਣੀ ਦੇ ਸ਼ਬਦ ਦੀ ਵਿਚਾਰ ਕਰਦਾ, ਜਿਨ੍ਹਾਂ ਨੇ ਵਿਚਾਰਿਆਂ ਨੇ ਕਦੇ ਪੜ੍ਹੇ ਹੀ ਨਹੀਂ, ਕਦੇ ਲਿਖੇ ਹੀ ਨਹੀਂ, ਉਹਨਾਂ ਦੇ ਲਈ ਜਦੋਂ ਗੁਰੂ ਦੀ ਗੱਲ ਕਹੀ ਹੋਈ ਸੱਚੀ ਕਹਿ ਦਈਏ, ਲੈ ਇਹ ਤਾਂ ਨਿੰਦੇ, ਇਹ ਤਾਂ ਖਿਲਾਫਤ ਹੈ। ਕਈਆਂ ਦੇ ਫਿਰ ਮਨ ਦੇ ਵਿੱਚ ਇਹ ਨੈਗੇਟਿਵ ਵਾਲੇ ਪਾਸੇ ਨੂੰ ਚਲੀ ਜਾਂਦੀ ਹੈ ਸੋਚ, ਵੀ ਕਿਸੇ ਖਾਸ ਕਿਸੇ ਧਰਮੀ ਬੰਦਿਆਂ ਵਾਸਤੇ ਕਹਿਤਾ ਜਾਂ ਕਾ ਖਾਸ ਕਿਸੇ ਪੈਰੋਕਾਰ ਵਾਸਤੇ ਸ਼ਬਦਾਂ ਦੀ ਵਰਤੋਂ ਕਰਤੀ। ਇਹ ਕਈ ਵਾਰੀ ਹੁੰਦਾ। ਤੇ ਗੁਰੂ ਸਵਾਰਿਓ, ਜਿੱਦੇ ਗੁਰੂ ਦੇ ਕੋਲ ਬੈਠਣ ਲੱਗੇ, ਗੁਰੂ ਦੇ ਕੋਲ ਬੈਠਣਾ ਭਾਵ ਗੁਰੂ ਦੀ ਇੱਕ ਇੱਕ ਗੱਲ ਨੂੰ ਸਮਝਣਾ ਤੇ ਪਰਖਣਾ। ਤੇ ਜਿੱਦੇ ਇਹ ਸਮਝ ਤੇ ਪਰਖ ਸਾਨੂੰ ਆ ਗਈ ਤੇ ਗੁਰੂ ਪਿਆਰਿਓ, ਫਿਰ ਸਤਿਗੁਰੂ ਧੰਨ ਗੁਰੂ ਪੰਚਮ ਪਾਤਸ਼ਾਹ ਜਿਵੇਂ ਕਹਿੰਦੇ ਨੇ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ। ਤੇ ਸੱਚੇ ਪਾਤਸ਼ਾਹ ਜੀ ਨੇ ਬਾਣੀ ਸੁਣਨ ਬਾਰੇ ਨਹੀਂ ਕਿਹਾ, ਪਹਿਲਾਂ ਪੜ੍ਹਨ ਬਾਰੇ ਕਿਹਾ। ਸਤਿਗੁਰੂ ਜੀ ਨੇ ਬਚਨ ਕਰਦੇ ਨੇ, ਗਾਵੀਐ, ਪਹਿਲਾਂ ਗਾਉਣਾ, ਖੁਦ ਪੜ੍ਹਨਾ, ਫਿਰ ਸੁਣਨਾ। ਦੂਜੀ ਦੂਜਾ ਸ਼ਬਦ ਵਰਤਿਆ ਸੁਣੀਐ। ਪਹਿਲਾ ਵਰਤ ਸ਼ਬਦ ਵਰਤਿਆ ਗਾਵੀਐ, ਦੂਜਾ ਸ਼ਬਦ ਵਰਤਿਆ ਸੁਣੀਐ, ਤੀਜਾ ਸ਼ਬਦ ਵਰਤਿਆ ਮਨ ਰਖੀਐ ਭਾਉ। ਮਨ ਦੇ ਵਿੱਚ ਭਾਉ ਰੱਖਣਾ, ਭਾਵਨਾ ਰੱਖਣੀ। ਭਾਵਨਾ ਇਹ ਬਣਾਉਣੀ ਵੀ ਮੈਂ ਜਿਹੜਾ ਸ਼ਬਦ ਪੜ੍ਹ ਰਿਹਾ, ਜਿਵੇਂ ਪੰਜਵੇਂ ਪਾਤਸ਼ਾਹ ਜੀ ਤੋਂ ਆਪਾਂ ਸ਼ਬਦ ਪੜ੍ਹ ਰਹੇ ਹਾਂ ਵੀ ਮੇਰੇ ਸਨਮੁਖ ਪੰਚਮ ਪਾਤਸ਼ਾਹ ਜੀ ਆਪ ਬੈਠੇ ਨੇ, ਆਪਣੇ ਮੁਖ ਤੋਂ ਕਹਿ ਰਹੇ। ਫਿਰ ਕਿਤੇ ਗੱਲ ਬਣਨੀ, ਫਿਰ ਹੀ ਸਤਿਗੁਰੂ ਜੀ ਦਾ ਵਚਨ ਹੈ। ਤਾਂ ਕਿ ਮਹਾਰਾਜ ਨੇ ਕਿਹਾ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲੇ ਸੋਈ। ਮਨ ਟਿਕਾ ਵਿੱਚ ਹੀ ਨਹੀਂ ਆਇਆ, ਮਨ ਟਿਕਾ ਵਿੱਚ ਤਾਂ ਨਹੀਂ ਆਇਆ, ਬਸ ਇੱਦਾਂ ਕਰਕੇ ਲੰਘਾਉਣਾ ਹੀ ਕੀਤਾ ਅਸੀਂ, ਪੜ੍ਹ ਲਿਆ ਬਸ, ਪੜ੍ਹ ਕੇ ਰੱਖਤਾ ਗੁਟਕਾ ਸਾਹਿਬ, ਉਹਦੀ ਵਿਚਾਰ ਹੀ ਨਹੀਂ ਕੀਤੀ। ਸਾਨੂੰ ਤਾਂ ਹਜੇ ਇੱਕ ਓੰਕਾਰ ਦੀ ਸਮਝ ਤੱਕ ਨਹੀਂ ਆਈ ਗੁਰੂ ਪਿਆਰੇ। ਜਿਹਦੇ ਏਕ ਨੂੰ ਸਮਝ ਗਏ, ਉਹਦੇ ਸਾਡਾ ਮੇਰੇ ਵਰਗੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ, ਅੰਮ੍ਰਿਤਧਾਰੀ ਹੋਵੇ ਭਾਈ, ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰ ਲਓ ਭਾਈ, ਬੱਚਿਆਂ ਦੇ ਕੇਸ ਨਾ ਕਟਾਓ ਭਾਈ। ਸਾਨੂੰ ਫਿਰ ਕਹਿਣ ਦੀ ਲੋੜ ਨਹੀਂ ਪੈਣੀ ਜਿੱਦੇ ਸਾਨੂੰ ਇਸ ਪਾਵਨ ਸ਼ਬਦ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸ ਗਈ। ਤੇ ਇਹ ਕਿਰਪਾ ਵੀ ਉਹਨਾਂ ਤੇ ਹੋਵੇਗੀ ਜਿਨ੍ਹਾਂ ਨੇ ਭਾਈ ਜਿਸ ਤਰ੍ਹਾਂ ਵਚਨ ਕਰਦੇ ਸਤਿਗੁਰੂ ਸੱਚੇ ਪਾਤਸ਼ਾਹ, ਪ੍ਰਤਪਾਲੈ ਜੀਅਨ ਕੋ ਭਾਂਤ, ਜੋ ਜੋ ਰਚਿਓ ਸੋ ਤਿਸੈ ਧਿਆਤ। ਜੇ ਇਹਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਾਂਗੇ, ਆਪਣੀ ਮਾਈਂਡ ਨੂੰ, ਆਪਣੀ ਸੁਰਤ ਨੂੰ ਗੁਰਬਾਣੀ ਦੇ ਸ਼ਬਦਾਂ ਤੇ ਇਕਾਗਰ ਕਰਾਂਗੇ ਭਾਈ, ਸ਼ਬਦਾਂ ਤੇ ਇਕਾਗਰਤਾ ਬਣਾਉਣੀ। ਮੈਂ ਵਚਨ ਪੜ੍ਹ ਰਿਹਾ ਸੀ ਵੀ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਜਦੋਂ ਗੁਰੂ ਦੀ ਸੱਚੀ ਬਾਣੀ ਨੂੰ ਸੁਣਾਂਗੇ, ਦੁੱਖ ਵੀ ਫੇਰ ਦੂਰ ਹੋਵੇਗਾ। ਜਦੋਂ ਗੁਰੂ ਦਾ ਸ਼ਬਦ ਪੜ੍ਹਾਂਗੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਜੇ ਤੁਸੀਂ ਕਹਿੰਦੇ ਜ਼ਿੰਦਗੀ ਦੇ ਵਿੱਚ ਆਨੰਦ ਚਾਹੁੰਦੇ ਹੋ ਨਾ, ਆਨੰਦ ਵੀ ਖੁਸ਼ੀ ਬਣੀ ਰਹੇ, ਚਾਅ ਬਣਿਆ ਰਹੇ, ਤਾਂ ਆਨੰਦ ਸਾਹਿਬ ਪਵਿੱਤਰ ਧੰਨ ਗੁਰੂ ਅਮਰਦਾਸ ਜੀ ਦੀ ਬਾਣੀ ਹੈ। ਤਕਰੀਬਨ ਤਕਰੀਬਨ ਛੇ ਪੌੜੀਆਂ ਹਰ ਇੱਕ ਗੁਰਸਿੱਖ ਮਾਈ ਭਾਈ ਨੂੰ ਯਾਦ ਹੋਣੀਆਂ ਆਨੰਦ ਸਾਹਿਬ ਦੀਆਂ, ਪਰ ਸੰਪੂਰਨ ਚਾਲੀ ਪੌੜੀਆਂ ਸਿੱਖੋ ਇਹਨਾਂ ਗੁਰਬਾਣੀ ਦੀਆਂ ਪੰਕਤੀਆਂ ਨੂੰ। ਜੇ ਅਸੀਂ ਸਾਧ ਸੰਗਤ ਜੀ ਅਰਥਾਂ ਸਮੇਤ ਪੜ੍ਹਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਆਨੰਦ ਬਣ ਜਾਣਾ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ। ਦੇਖੋ ਫਿਰ ਗੁਰੂ ਨਾਨਕ ਸਾਹਿਬ ਜੀ ਕੀ ਕਹਿੰਦੇ, ਕਹੈ ਨਾਨਕ ਤੈ ਸੁਖ, ਫਿਰ ਸੁੱਖ ਬਣਦਾ ਹੈ, ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਤੇ ਇਹ ਆਨੰਦ ਦੀ ਪ੍ਰਾਪਤੀ ਉਦੋਂ ਹੋਵੇਗੀ ਜਦੋਂ ਅਸੀਂ ਹਿਰਦੇ ਵਿੱਚ ਗੁਰੂ ਦੇ ਸ਼ਬਦ ਨੂੰ ਧਾਰਨ ਕਰਾਂਗੇ। ਤੇ ਜਿਹਦੇ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਿਆ, ਮਹਾਰਾਜ ਕਹਿੰਦੇ ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰੂ ਰਹਿਆ ਭਰਪੂਰ। ਤੁਹਾਨੂੰ ਗੁਰਬਾਣੀ ਦੀ ਕੋਈ ਗੱਲ ਕਹਿ ਰਿਹਾ, ਕਹਤੇ ਕਹਿ ਰਿਹਾ, ਤੇ ਉਸ ਕਹਿ ਰਹੀ ਗੱਲ ਨੂੰ ਜੇ ਤੁਸੀਂ ਸੁਣ ਲਿਆ, ਮਹਾਰਾਜ ਕਹਿੰਦੇ ਸੁਣ ਤੇ ਪੁਨੀਤ ਕਹੇ ਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਜੇ ਤੁਹਾਨੂੰ ਕੋਈ ਗੁਰੂ ਦੀ ਗੱਲ ਕਹਿ ਰਿਹਾ ਹੈ ਤੇ ਉਹਨੂੰ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਜੇ ਹਿਰਦੇ ਵਿੱਚ ਵਸਾ ਲਿਆ ਨਾ, ਕਹਿੰਦੇ ਕਹਿਣ ਵਾਲੇ ਨਾਲੋਂ ਤਿੰਨ ਗੁਣਾ ਫਲ ਤੈਨੂੰ ਸਿੱਖਾ ਸੁਣਨ ਨਾਲ ਹੀ ਪ੍ਰਾਪਤ ਹੋ ਜਾਏਗਾ। ਆਖੋ ਸਤਿਨਾਮ। ਸੁਣਨ ਮਾਤਰ, ਸੁਣ ਕੇ ਗੁਰਬਾਣੀ ਦੀ ਗੱਲ ਨੂੰ ਸੁਣ ਕੇ, ਗੁਰਬਾਣੀ ਦੀ ਵਿਚਾਰ ਨੂੰ ਸੁਣ ਕੇ ਦੁੱਖ ਦੂਰ ਹੁੰਦੇ ਨੇ। ਤੇ ਜਿਨ੍ਹਾਂ ਨੇ ਸੁਣ ਲਿਆ ਤੇ ਉਹਦੇ ਫਿਰ ਹੱਥ ਜੁੜ ਜਾਣਗੇ, ਤੇ ਜਦੋਂ ਹੱਥ ਜੁੜ ਜਾਣਗੇ ਫਿਰ ਉਹਦੇ ਮਨ ਦੇ ਵਿੱਚੋਂ ਆਵਾਜ਼ ਆਊ, ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ। ਉਹਦੇ ਅਨਹਦ ਦੀਆਂ ਧੁਨਾਂ ਵੱਜਣ ਲੱਗ ਜਾਣਗੀਆਂ। ਆਟੋਮੈਟਿਕ ਵਾਹਿਗੁਰੂ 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 ਦੀ ਧੁਨ ਜਾਗਰਤ ਹੋਵੇਗੀ। ਕੋਈ ਵੀ ਕੰਮ ਕਾਰ ਕਰੇਗਾ, ਗੁਰਬਾਣੀ ਦੀ ਕੋਈ ਨਾ ਕੋਈ ਪੰਕਤੀ ਉਹਦੇ ਮੁਖ ਤੇ ਚੱਲਦੀ ਰਹੇਗੀ, ਚੱਲਦੀ ਰਹੇਗੀ, ਚੱਲਦੀ ਰਹੇਗੀ। ਉਹ ਤਾਂ ਹੋਵੇਗਾ ਜੇ ਭਾਈ ਉਸ ਪਰਮਾਤਮਾ ਦੇ ਜਿਸ ਭਾਵੈ ਤਿਸ ਲਏ ਮਿਲਾਏ, ਭਗਤ ਕਰੈ ਹਰਿ ਕੇ ਗੁਣ ਗਾਏ। ਕਹਿੰਦੇ ਜਿਸ ਨੂੰ ਚਾਹੁੰਦਾ ਹੈ ਉਸ ਨੂੰ ਆਪਣੇ ਨਾਲ ਮਿਲਾ ਲੈਂਦਾ। ਇਸ ਕਰਕੇ ਗੁਰਮੁਖ ਜਨ ਭਗਤੀ ਕਰਦੇ ਨੇ ਤੇ ਹਰੀ ਦੇ ਗੁਣ ਗਾਉਂਦੇ ਨੇ, ਹਰੀ ਦੇ ਗੁਣ ਗਾਉਂਦੇ ਆ। ਤੇ ਜਦੋਂ ਹਰੀ ਦੇ ਗੁਣ ਗਾਵਾਂਗੇ ਤਾਂ ਮਹਾਰਾਜ ਕਹਿੰਦੇ ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਾਰ ਨਾਨਕ ਇਕ ਜਾਣਿਆ। ਸਾਡੇ ਮਨ ਦੇ ਵਿੱਚ ਭਰੋਸਾ ਬੱਝ ਜਾਂਦਾ, ਤੇ ਜਿਹਦੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਭਰੋਸਾ ਬੱਝਿਆ ਹੈ ਤੇ ਉਹ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਰਨੀ ਨੂੰ ਜਾਣ ਲੈਂਦੇ ਨੇ। ਜੇ ਦੁੱਖ ਆ ਗਿਆ ਭਾਣਾ ਮੰਨ ਲੈਂਦੇ ਆ, ਸੁੱਖ ਆ ਗਿਆ ਤਾਂ ਸ਼ੁਕਰਾਨਾ ਮੰਨ ਲੈਂਦੇ ਆ ਭਾਈ। ਹਰ ਸਵਾਸ ਅਰਦਾਸ ਕਰਦੇ ਨੇ, ਫਿਰ ਸਵਾਸ ਸਵਾਸ ਗੁਰੂ ਨੂੰ ਚੇਤੇ ਕਰਦੇ ਆ। ਇਸ ਕਰਕੇ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਸ਼ਲੋਕ ਆਪਾਂ ਪੜ੍ਹ ਰਹੇ ਹਾਂ ਨਾ, ਜੀ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕੈ ਦ੍ਰਿਸ਼ਟਾਰ। ਫਿਰ ਗੁਰੂ ਨਾਨਕ ਤੋਂ ਬਗੈਰ ਸਾਡੀ ਸੁਰਤ ਕਿਸੇ ਹੋਰ ਪਾਸੇ ਜਾਣੀ ਨਹੀਂ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਪਾਵਨ ਗੁਰ ਸ਼ਬਦਾਂ ਨੂੰ ਹਿਰਦੇ ਵਿੱਚ ਵਸਾਉਣ ਦੀ ਲੋੜ ਹੈ। ਨਿਰਾ ਕੋਰਾ ਪੜ੍ਹੇ ਨਾਲ ਵੀ ਗੱਲ ਨਹੀਂ ਬਣਨੀ। ਬਹੁਤ ਸਾਡੇ ਮਾਈ ਭਾਈ ਨੇ ਸਹਿਜ ਪਾਠ ਕਰਦੇ ਨੇ, ਗੁਰਬਾਣੀ ਦੇ ਬੜੇ ਭੋਗ ਪਾਉਂਦੇ ਨੇ, ਬੜੀਆਂ ਅਰਦਾਸਾਂ ਕਰਾਉਂਦੇ ਨੇ, ਪਰ ਜਿੱਦੇ ਉਹਨਾਂ ਗੁਰੂ ਦੇ ਸ਼ਬਦਾਂ ਦੇ ਅੰਦਰਲੇ ਭਾਵਾਂ ਨੂੰ ਸਮਝਣਾ। ਗਿਆਨੀ ਪਿੰਦਰਪਾਲ ਸਿੰਘ ਜੀ ਕਹਿੰਦੇ ਹੁੰਦੇ, ਸਿੱਖੋ ਪਾਠ ਕਰੋ, ਹਰ ਇੱਕ ਮਾਈ ਭਾਈ ਕਰੋ, ਤੜਕੇ ਦੋ ਅੰਗ ਤੜਕੇ ਪੜ੍ਹ ਲਏ, ਦੋ ਅੰਗ ਆਥਣੇ ਪੜ੍ਹ ਲਏ, ਚਾਰ ਚਾਰ ਅੰਗ ਜੇ ਅਸੀਂ ਗੁਰਬਾਣੀ ਦੇ ਡੇਲੀ ਪੜ੍ਹਾਂਗੇ ਨਾ ਗੁਰੂ ਪਿਆਰਿਓ, ਤੇ ਉਹਨਾਂ ਦੇ ਅਰਥਾਂ ਨੂੰ ਸਮਝਾਂਗੇ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣ ਜਾਵਾਂਗੇ। ਸੋ ਹੋਈਆਂ ਗੁਰਮਤਿ ਦੀਆਂ ਵਿਚਾਰਾਂ, ਅਨੇਕ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਹੋ। ਗੁਰੂ ਕਿਰਪਾ ਕਰੇ, ਗੁਰਬਾਣੀ ਦੇ ਸਿਧਾਂਤ ਨੂੰ ਆਪਣੇ ਹਿਰਦੇ ਵਿੱਚ ਵਸਾਈਏ ਭਾਈ। ਬਾਣੀ ਔਰ ਬਾਣੇ ਦੇ ਧਾਰਨੀ ਬਣੀਏ। ਜਿਨ੍ਹਾਂ ਨੂੰ ਗੁਰਬਾਣੀ ਪੜ੍ਹਨੀ ਆਉਂਦੀ ਹੈ, ਗੁਰਬਾਣੀ ਪੜ੍ਹੋ। ਜਿਹੜੇ ਆਮ ਦੁਨਿਆਵੀ ਵਿੱਦਿਆ ਪੜ੍ਹੇ ਨੇ ਤੇ ਗੁਰਬਾਣੀ ਪੜ੍ਹਨ ਦੀ ਇੱਛਾ ਰੱਖੋ, ਨਹੀਂ ਗੁਰਬਾਣੀ ਆਉਂਦੀ ਪੜ੍ਹਨੀ, ਗੁਰੂ ਘਰ ਵਿੱਚ ਆਇਆ ਕਰੋ ਭਾਈ, ਬੈਠੇ ਆ ਸਿਖਾਉਣ ਵਾਸਤੇ। ਇਸ ਕਰਕੇ ਗੁਰਬਾਣੀ ਨੂੰ ਸਿੱਖਣ ਦਾ ਯਤਨ ਕਰੋ, ਆਪ ਜੁੜੋ, ਬੱਚਿਆਂ ਨੂੰ ਜੋੜੋ ਤੇ ਸੱਚੇ ਪਾਤਸ਼ਾਹ ਜੀ ਦੇ ਸਿੱਖੀ ਦੇ ਗੁਰ ਸ਼ਬਦਾਂ ਦੇ ਵਿੱਚੋਂ ਉਹਨਾਂ ਬਹੁਤ ਬੜੇ ਗੁਣਾਂ ਨੂੰ ਧਾਰਨ ਕਰਕੇ ਪੂਰਨ ਤੌਰ ਤੇ ਗੁਰਸਿੱਖ ਬਣੀਏ। ਸੋ ਆਓ ਅਰਦਾਸ ਬੇਨਤੀ ਕਰੀਏ, ਫਤਿਹ ਬੁਲਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।